ਕਿਹਾ ਜਾ ਰਿਹਾ ਹੈ ਕਿ ਕੋਈ ਨੁਕਸਾਨ ਨਾ ਹੋ ਜਾਵੇ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਅੰਦਰ ਗਏ ਹੋਏ। ਕੀ ਇਤਲਾਹ ਮਿਲੀ ਹੈ ਜੀ ਤੁਹਾਨੂੰ?
ਇੱਥੇ ਜੀ ਆਈਡੀਆ ਚ ਮਾਰਕੀਟ ਦੇ ਵਿੱਚ ਪਤਾ ਲੱਗਾ ਸੀ ਕੱਪੜੇ ਦੀ ਦੁਕਾਨ ਹੈ, ਉੱਥੇ ਕਿਸੇ ਕਾਰਨਾਂ ਕਰਕੇ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਜਿਹੜੇ ਆ ਗਏ ਆ ਤੇ ਕੰਮ ਕਰ ਰਹੇ ਜੀ, ਬੁਝਾ ਰਹੇ ਤਕਰੀਬਨ ਅੱਗ ਜਿਹੜੀ ਆ।
ਹੂੰ ਸਰਕਾਰੀ ਦੁਕਾਨ ਹੈ ਤੇ ਕਿੱਦਾਂ ਲੱਗੀ ਜੀ ਅੱਗ?
ਇਹ ਕੱਪੜੇ ਦੀ ਦੁਕਾਨ ਹੈ, ਕਾਰਨਾਂ ਦਾ ਜੇ ਸਪਸ਼ਟ ਨਹੀਂ ਹੈ, ਮੇਬੀ ਸ਼ਾਇਦ ਅੰਦਰੋਂ ਕੋਈ ਸ਼ਾਰਟ ਸਰਕਟ ਹੋਇਆ ਹੈ, ਅੰਦਰ ਬਾਹਰੋਂ ਹੀ ਅੱਗ ਲੱਗੀ ਹੈ।
ਹਾਂਜੀ।
ਜੀ।
ਤਾਂ ਦੁਕਾਨਦਾਰ ਦੇ ਮਾਲਕ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ, ਅਜੇ ਸਾਰੇ ਰੈਸਕਿਊ 'ਚ ਲੱਗੇ ਹੋਏ ਆ ਤਾਂ ਕਿ ਅੱਗ ਬਚ ਸਕੇ ਤੇ ਜਿਹੜਾ ਅ, ਕੋਈ ਮਾਲ ਇਹਨਾਂ ਦਾ ਪਿਆ ਵਾ ਉਹਨੂੰ ਵੀ ਬਾਹਰ ਜਿਹੜਾ ਵੱਧ ਤੋਂ ਵੱਧ ਕੱਢ ਸਕੀਏ ਤਾਂ ਕਿ ਅੱਗ ਜਿਹੜੀ ਹੋਰ ਨਾ ਫੈਲੇ।
ਠੀਕ ਹੈ ਜੀ।
ਕਿੰਨੀ ਕੁ ਅੱਗ ਲੱਗੀ?
ਮੇਰਾ ਨਾਮ ਹਰਸ਼ਾ ਜੀ, ਸੇਵਾ ਸਾਡੀ ਫਾਇਰ ਬ੍ਰਿਗੇਡ ਢਾਬਾ ਰਾਮ ਤੋਂ ਆਏ ਆ। ਕੁਝ ਦੇਰ ਪਹਿਲਾਂ ਸਾਨੂੰ ਟਾਊਨ ਹਾਲ ਤੋਂ ਇਤਲਾਹ ਮਿਲੀ ਸੀ ਕਿ ਆਈਡੀਆ ਚ ਮਾਰਕੀਟ ਦੇ ਵਿੱਚ ਇੱਕ ਸੌ ਤਿੰਨ ਨੰਬਰ ਦੁਕਾਨ 'ਚ ਅੱਗ ਲੱਗੀ ਹੈ। ਮੌਕੇ ਤੇ ਆ ਕੇ ਜਦੋਂ ਇੱਥੇ ਦੇਖਿਆ ਤਾਂ ਦੁਕਾਨ ਨੂੰ ਕਾਫੀ ਅੱਗ ਲੱਗ ਚੁੱਕੀ ਸੀ। ਕਾਰਪੋਰੇਸ਼ਨ ਦੀ ਗੱਡੀਆਂ, ਸੇਵਾ ਸੰਮਤੀ ਦੀ ਗੱਡੀਆਂ ਮੌਕੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਲਗਭਗ ਅੱਗ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਧੂੰਆਂ ਜ਼ਿਆਦਾ ਹੋਣ ਕਰਕੇ ਅੰਦਰ ਜਾ ਨਹੀਂ ਜਾ ਰਿਹਾ, ਇਸ ਕਰਕੇ ਹੌਲੀ ਹੌਲੀ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਇੱਥੇ?
ਹੁਣ ਤੱਕ ਤਿੰਨ ਗੱਡੀਆਂ ਆ ਚੁੱਕੀਆਂ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਦੀ ਅਜੇ ਤੱਕ ਕੋਈ ਖਬਰ ਨਹੀਂ।
ਕਾਰਨ ਕੀ ਅੱਗ ਲੱਗਣ ਦਾ ਕੁਝ ਪਤਾ?
ਆ ਕਾਰਨ ਹੁਣ ਮਾਲਕਾਂ ਨੂੰ ਬਾਅਦ ਚ ਪੁੱਛਾਂਗੇ ਜੀ ਕਿ ਕੀ ਕਾਰਨ ਜੀ ਅੱਗ ਲੱਗਣ ਦਾ।